ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਤੇ ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ। ਪ੍ਰੀਤੀ ਰਾਣੀ ਹੁਸ਼ਿਆਰਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਜਸ਼ਨ ਹਸਾਨ, ਬਹੁਤ ਬਹੁਤ ਧੰਨਵਾਦ ਜੀ। ਪਬਜੀ ਮੈਨ, ਬਹੁਤ ਬਹੁਤ ਧੰਨਵਾਦ ਜੀ। ਆਰਬ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਪਲਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਮਨਜਿੰਦਰ ਦੀ ਆਈਡੀ ਤੋਂ ਆਪਾਂ ਨੂੰ ਕਮੈਂਟ ਆਇਆ, ਪਤਲੀ ਸਕਿਨ ਵਾਲੇ ਵੀ ਯੂਜ਼ ਕਰ ਸਕਦੇ ਆ। ਹਾਂਜੀ, ਤੁਸੀਂ ਵੀ ਯੂਜ਼ ਕਰ ਸਕਦੇ ਹੋ, ਬਹੁਤ ਵਧੀਆ। ਜਦ ਕਿ ਤੁਹਾਡੇ ਤੇ ਤਾਂ ਬਾਹਲਾ ਹੀ ਜ਼ਿਆਦਾ ਅਸਰ ਹੋਊਗਾ, ਬਹੁਤ ਵਧੀਆ ਹੋਊਗਾ, ਤੁਸੀਂ ਜ਼ਰੂਰ ਯੂਜ਼ ਕਰ ਲਿਓ। ਵੀਰਪਾਲ ਕੌਰ, ਬਹੁਤ ਬਹੁਤ ਧੰਨਵਾਦ ਜੀ। ਗੁਰਮੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਬਲਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਜਸਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਕੌਰ ਰਾਮਪੁਰੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਮਲਕੀਤ ਬਰਨਾਲੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਸੁਖਮਨ ਪ੍ਰੀਤ, ਬਹੁਤ ਬਹੁਤ ਧੰਨਵਾਦ ਜੀ। ਤੇ ਠੀਕ ਹੈ ਜੀ, ਆਪਾਂ ਅੱਜ ਬਹੁਤ ਵਧੀਆ ਦੱਸ ਰਹੇ ਹਾਂ ਤੁਹਾਨੂੰ ਰੈਮੇਡੀ, ਜਿਹੜੇ ਭੈਣਾਂ ਨੂੰ ਐ ਹੁੰਦਾ ਕਿ ਰੰਗ ਆਪਣਾ ਗੋਰਾ ਹੋ ਜਾਵੇ, ਹਨਾ। ਤੇ ਆਪਾਂ ਇੱਕ ਨੈਚੁਰਲ ਬਲੀਚ, ਜਿਵੇਂ ਆਪਾਂ ਬਾਜ਼ਾਰ ਦੀ ਬਲੀਚ, ਉਹ ਤਾਂ ਬਹੁਤ ਜ਼ਿਆਦਾ ਖਰਾਬ ਹੁੰਦੀ ਹੈ, ਸਕਿਨ ਬਹੁਤ ਜ਼ਿਆਦਾ ਖਰਾਬ ਕਰਦੀ ਹੈ। ਤੇ ਆਪਾਂ ਇੱਕ ਨੈਚੁਰਲ ਬਲੀਚ ਬਣਾਉਣੇ ਆ, ਉਹਦੇ ਨਾਲ ਆਪਣਾ ਜਿਹੜਾ ਰੰਗ ਆ ਨਾ ਬਹੁਤ ਜ਼ਿਆਦਾ ਗੋਰਾ ਲੱਗੂ। ਆਪਣੇ ਜੋ ਵੀ ਕਈ ਵਾਰ ਕਾਲੇ ਕਾਲੇ ਦਾਗ ਪੈ ਜਾਂਦੇ ਆ, ਫਿੰਸੀਆਂ ਹੁੰਦੀਆਂ ਆਪਣੇ ਚਿਹਰੇ ਤੇ, ਤੇ ਉਹ ਦਾਗ ਪੈ ਜਾਂਦੇ ਆ, ਕਈਆਂ ਦੇ ਨਾ ਜਾਂਦੇ ਹੀ ਨਹੀਂ ਉਹ ਦਾਗ, ਐਸੇ ਹੁੰਦੇ ਆ। ਤੇ ਆਪਾਂ ਇੱਕ ਲੈ ਲਿਆ ਆਲੂ। ਆਲੂ ਆਪਾਂ ਮਤਲਬ ਪੂਰਾ ਨਹੀਂ, ਥੋੜਾ ਜਿਹਾ ਹੀ ਆਪਾਂ ਨੂੰ ਆਲੂ ਚਾਹੀਦਾ ਏ। ਤੇ ਬਹੁਤ ਵਧੀਆ ਰਿਜ਼ਲਟ ਆ, ਤੁਸੀਂ ਦੇਖੋਗੇ ਕਿ ਤੁਹਾਨੂੰ ਲੱਗੂਗਾ ਲਗਾ ਕੇ ਕਿ ਬਹੁਤ ਵਧੀਆ। ਨੈਚੁਰਲ ਬਲੀਚ ਹੀ ਕਰ ਦੂਗਾ ਇੱਕ। ਤੇ ਜਿਹੜੀ ਆਪਾਂ ਦੂਸਰੀ ਬਲੀਚ ਲਗਾਉਣੇ ਆ, ਆਮ ਹੀ ਭੈਣਾਂ ਨੂੰ ਆਦਤ ਹੁੰਦੀ ਹੈ ਨਾ ਕਿ ਜਦੋਂ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਆ ਗਿਆ ਤੇ ਉਹ ਕਹਿਣਗੇ ਆਪਾਂ ਬਲੀਚ ਲਾ ਲਈਏ। ਉਹਦੇ ਨਾਲ ਚਲੋ ਕੇਰਾਂ ਤਾਂ ਆਪਾਂ ਨੂੰ ਲੱਗਦਾ ਏ ਕਿ ਆਪਣੇ ਫਰਕ ਪੈ ਗਿਆ, ਆਪਣਾ ਚਿਹਰਾ ਚਮਕਣ ਲੱਗ ਜਾਂਦਾ, ਤੇ ਪਰ ਬਾਅਦ ਵਿੱਚ ਆਪਾਂ ਨੂੰ ਪਤਾ ਲੱਗਦਾ ਜੀ ਬਹੁਤ ਜ਼ਿਆਦਾ। ਤੇ ਆਹ ਦੇਖੋ ਜੀ, ਆਲੂ ਆਪਾਂ ਗ੍ਰੇਟ ਕਰ ਲਿਆ ਤੇ ਇਹਦਾ ਤੁਸੀਂ ਰਸ ਵੀ ਕੱਢ ਸਕਦੇ ਹੋ, ਇਹਨੂੰ ਇਦਾਂ ਨਿਚੋੜ ਕੇ ਉਹ ਵੀ ਤੁਸੀਂ ਕੱਢ ਸਕਦੇ। ਜੇ ਤੁਸੀਂ ਇਦਾਂ ਹੀ ਪਾਉਣਾ ਹੈ ਵਿੱਚ, ਜਿਹੜਾ ਇਹਦਾ ਪੀਲਸ ਹੋਊਗਾ ਉਹ ਵੀ ਪਾ ਸਕਦੇ ਹੋ ਤੁਸੀਂ, ਇਦਾਂ ਵੀ ਕੋਈ ਚੱਕਰ ਨਹੀਂ। ਹੁਣ ਆਪਾਂ ਦੂਸਰੀ ਚੀਜ਼ ਜਿਹੜੀ ਲੈ ਲਈ, ਨਿੰਬੂ। ਨਿੰਬੂ ਵਿੱਚ ਵਿਟਾਮਿਨ ਸੀ ਹੁੰਦਾ ਏ, ਬਹੁਤ ਵਧੀਆ ਬਲੀਚ ਨਿੰਬੂ ਨਾਲ। ਥੋੜਾ ਜਿਹਾ ਆਪਾਂ ਨਿੰਬੂ ਵਿੱਚ ਨਿਚੋੜ ਲਿਆ ਤੇ ਹੁਣ ਆਪਾਂ ਕੀ ਕਰਨਾ ਇਹਦੇ ਵਿੱਚ, ਆਹ ਹੈਗਾ ਆਪਣੇ ਕੋਲੇ ਬੇਸਣ। ਤੇ ਇੰਨਾ ਕੁ ਤੁਸੀਂ ਬੇਸਣ ਪਾ ਲੈਣਾ, ਅੱਧਾ ਪੌਣਾ ਚਮਚਾ ਬੇਸਣ ਦਾ ਪਾ ਲੈਣਾ ਵਿੱਚ ਇਹਦੇ। ਹੁਣ ਇਹਨੂੰ ਕੀ ਕਰਨਾ ਆਪਾਂ, ਚੰਗੀ ਤਰ੍ਹਾਂ ਕਰ ਲੈਣਾ ਮਿਕਸ। ਤੇ ਬਹੁਤ ਵਧੀਆ ਗਲੋ ਆਊਗਾ, ਚਿਹਰਾ ਚਮਕਣ ਲੱਗ ਜੂਗਾ। ਜਿਹੜਾ ਆਪਾਂ ਕਹਿੰਦੇ ਰੰਗ ਗੋਰਾ ਕਰਨਾ ਹੈ, ਨੈਚੁਰਲ ਬਲੀਚ ਹੀ ਹੋ ਜੂਗੀ ਇੱਕ ਹਿਸਾਬ ਨਾਲ ਨਾ, ਚਿਹਰੇ ਦੇ ਉੱਤੇ ਜੋ ਵੀ ਡਸਟ ਵਗੈਰਾ ਤੁਹਾਡੇ ਉਤਰ ਜੂਗੀ। ਆਪਾਂ ਇਸੇ ਕਰਕੇ ਨਾ ਆਲੂ ਨੂੰ ਨਿਚੋੜਿਆ ਨਹੀਂਗਾ, ਉਹਦਾ ਜੂਸ ਨਹੀਂ ਕੱਢਿਆ ਤੇ ਆਪਾਂ ਆਲੂ ਵਿੱਚ ਹੀ ਰੱਖ ਲਿਆ ਕਿ ਇਦਾਂ ਕਰਕੇ ਜੋ ਵੀ ਆਪਣੇ ਕੋਈ ਡਸਟ ਵਗੈਰਾ ਹੋਊਗੀ। ਤੇ ਇਹਨੂੰ ਤੁਸੀਂ ਕੀ ਕਰਨਾ, ਇਦਾਂ ਨਾ ਸਾਰੇ ਚਿਹਰੇ ਦੇ ਉੱਪਰ ਚੰਗੀ ਤਰ੍ਹਾਂ ਲਗਾ ਲੈਣਾ। ਤੇ ਜਿਵੇਂ ਆਪਾਂ ਕਹਿੰਦੇ ਨਾ ਵੀ ਫੇਸ ਦੇ ਉੱਪਰ ਜੋ ਵੀ ਡਸਟ ਵਗੈਰਾ ਜੰਮੀ ਹੋਊਗੀ, ਉਹ ਵੀ ਉਤਰ ਜੂਗੀ। ਤੁਸੀਂ ਕੋਈ ਚੀਜ਼ ਰੱਖ ਲਿਓ ਥੱਲੇ। ਡਿੱਗ ਰਿਹਾ ਹੈ ਵੈਸੇ, ਉਹ ਆ, ਕੋਈ ਦਾਗ ਵਗੈਰਾ ਤਾਂ ਨਹੀਂ ਪੈਂਦਾ। ਤੇ ਚੰਗੀ ਤਰ੍ਹਾਂ ਨਾ ਇਹਨੂੰ, ਤੇ ਜੋ ਵੀ ਤੁਹਾਡੇ ਚਿਹਰੇ ਤੇ ਦਾਗ ਹੋਣਗੇ ਇਹਦੇ ਨਾਲ ਉਹ ਵੀ ਲਾਈਟ ਹੋ ਜਾਣਗੇ। ਜਿਵੇਂ ਆਪਾਂ ਕਹਿੰਦੇ ਕਈਆਂ ਦੇ ਅਣਚਾਹੇ ਵਾਲ ਹਨਾ, ਲੂਈ ਜਿਹੀ ਹੋ ਜਾਂਦੀ ਜਿਹੜੀ ਫੇਸ ਦੇ ਉੱਪਰ, ਉਹ ਵੀ ਉਤਰ ਜੂਗੀ। ਉਹਦੇ ਨਾਲ ਆਪਣਾ ਚਿਹਰਾ ਚਮਕੂਗਾ, ਗਲੋ ਕਰੂਗਾ ਪੂਰਾ। ਤੇ ਬਹੁਤ ਵਧੀਆ ਨੈਚੁਰਲ ਇੱਕ ਤਰੀਕੇ ਦੀ ਬਲੀਚ ਆ ਇਹ, ਕਿਉਂਕਿ ਆਲੂ ਦੇ ਵਿੱਚ ਵੀ ਬਲੀਚ ਪ੍ਰੋਪਰਟੀ ਹੁੰਦੀ ਇਹਦੀ, ਤੇ ਜਿਹੜਾ ਆਪਣਾ ਨਿੰਬੂ ਆ ਉਹਦੇ ਵਿੱਚ ਵੀ ਆਪਾਂ ਨੂੰ ਪਤਾ ਹੀ ਆ। ਤੇ ਜੇ ਤੁਹਾਨੂੰ ਬਾਈ ਚਾਂਸ ਨਿੰਬੂ ਨਹੀਂ ਸੂਟ ਕਰਦਾ, ਫਿਰ ਤੁਸੀਂ ਗੁਲਾਬ ਜਲ ਪਾ ਲਿਓ। ਮੈਨੂੰ ਤਾਂ ਵੈਸੇ ਕੋਈ ਉਹ ਨਹੀਂ, ਪ੍ਰੋਬਲਮ ਨਹੀਂ ਹੈਗੀ, ਤੇ ਤੁਸੀਂ ਫਿਰ ਗੁਲਾਬ ਜਲ ਪਾ ਲਿਓ, ਫਿਰ ਵੀ ਬਹੁਤ ਵਧੀਆ ਅਸਰ ਹੋਊਗਾ। ਤੇ ਨਿੰਬੂ ਜਿਹਨੂੰ ਸੂਟ ਕਰਦਾ ਉਹ ਨਿੰਬੂ ਜ਼ਰੂਰ ਪਾਉਣ ਵਿੱਚ, ਬਹੁਤ ਜ਼ਿਆਦਾ ਵਧੀਆ, ਇੱਕਦਮ ਖਿਲ ਜੂਗਾ ਚਿਹਰਾ ਤੁਹਾਡਾ, ਇਦਾਂ ਲੱਗੂਗਾ ਕਿ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਏ। ਤੇ ਜ਼ਰੂਰ ਤੁਸੀਂ ਲਗਾਇਓ। ਤੇ ਇਹਨੂੰ ਆਪਾਂ 10-15 ਮਿੰਟ, ਜਿੰਨਾ ਚਿਰ ਆਪਾਂ ਨੂੰ ਲੱਗਦਾ ਵੀ ਇਹਨੂੰ ਸੁੱਕ ਜੇ ਜਾਣ ਦਿਓ, ਜਦੋਂ ਸੁੱਕ ਜੇ ਗਿਆ ਤੇ ਉਸ ਟਾਈਮ ਤੁਸੀਂ ਕੀ ਕਰਨਾ, ਫਿਰ ਇਹਨੂੰ ਇਦਾਂ ਦਾ ਕਰਕੇ ਨਾ, ਤੇ ਜੋ ਵੀ ਤੁਹਾਡੇ ਡਸਟ ਫੇਸ ਦੇ ਉੱਪਰ ਜੰਮੀ ਹੋਈ ਆ, ਇਦਾਂ ਕਾਲਾ ਪੈ ਚੁੱਕਿਆ ਫੇਸ, ਬਹੁਤ ਵਧੀਆ ਤੁਹਾਨੂੰ ਮਿਲੂਗਾ ਰਿਜ਼ਲਟ ਤੁਸੀਂ ਜਦੋਂ ਲਗਾਓਗੇ ਇੱਕਦਮ ਤੁਹਾਡਾ। ਤੇ ਇੱਕ ਤੁਸੀਂ ਕਮੈਂਟ ਨਹੀਂ ਕੀਤੇ, ਜਿਹੜੀ ਮੈਂ ਕੱਲ ਕੇ ਪਰਸੋਂ ਵੀਡੀਓ ਪਾਈ ਸੀ, ਮੈਨੂੰ ਉਹਦਾ ਰਿਜ਼ਲਟ ਬਹੁਤ ਵਧੀਆ ਲੱਗਦਾ ਏ। ਮੈਂ ਤਾਂ ਜਦੋਂ ਲਗਾਨੀ ਆ, ਮੈਨੂੰ ਤਾਂ ਐਂ ਲੱਗਣ ਲੱਗ ਜਾਂਦਾ ਮੇਰਾ ਚਿਹਰਾ ਚਮਕ ਰਿਹਾ ਏ। ਜਿਹੜਾ ਆਪਾਂ ਸ਼ਹਿਦ ਤੇ ਹੋਰ ਕੀ ਪਾਇਆ ਸੀ ਵਿੱਚ ਉਹਦੇ, ਭੁੱਲ ਗਈ ਮੈਂ। ਕੱਲ ਕੇ ਪਰਸੋਂ ਮੈਂ ਵੀਡੀਓ ਪਾਈ ਸੀ, ਤੁਸੀਂ ਦੱਸਿਓ ਕਮੈਂਟ ਕਰਕੇ ਕੀ ਕੀ ਪਾਇਆ ਸੀ ਆਪਾਂ ਵੀਡੀਓ ਦੇ ਵਿੱਚ। ਤੇ ਉਹਦੇ ਨਾਲ ਮਲਾਈ ਤੇ ਸ਼ਹਿਦ ਆਪਾਂ ਜਿਹੜਾ ਮਿਕਸ ਕਰਕੇ ਲਗਾਇਆ ਸੀ, ਉਹ ਇੰਨਾ ਵਧੀਆ ਮੈਨੂੰ ਲੱਗਿਆ ਨਾ ਕਿ ਮੇਰੇ ਤਾਂ ਇੰਨਾ ਵਧੀਆ ਰਿਜ਼ਲਟ ਮੈਨੂੰ ਮਿਲਿਆ ਨਾ ਕਿ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਏ ਉਹ। ਜਦੋਂ ਹੀ ਮੈਂ ਲਗਾਨੀ, ਮੈਨੂੰ ਐਂ ਲੱਗਦਾ ਮੇਰਾ ਚਿਹਰਾ ਤਾਂ ਖਿਲ ਗਿਆ ਇੱਕਦਮ ਹੀ। ਤੇ ਤੁਸੀਂ ਦੱਸਿਓ ਜੀ ਕਮੈਂਟ ਕਰਕੇ, ਤੁਸੀਂ ਲਗਾਇਆ ਕਿ ਨਹੀਂ ਲਗਾਇਆ ਸ਼ਹਿਦ ਤੇ ਮਲਾਈ ਬਹੁਤ ਜ਼ਿਆਦਾ। ਤੇ ਜਿਨ੍ਹਾਂ ਦੀ ਸਕਿਨ ਪਤਲੀ ਹੋ ਚੁੱਕੀ ਉਹ ਤਾਂ ਜ਼ਰੂਰ ਲਗਾਉਣ। ਇੱਕ ਭੈਣ ਦਾ ਕਮੈਂਟ ਆਇਆ ਸੀ ਆਪਾਂ ਨੂੰ, ਤੁਸੀਂ ਜ਼ਰੂਰ ਲਗਾਇਓ। ਆਪਾਂ 10-15 ਮਿੰਟ ਬਾਅਦ ਇਹਨੂੰ ਵਾਸ਼ ਕਰਕੇ ਫਿਰ ਤੁਹਾਨੂੰ ਮਿਲਦੇ ਹਾਂ। ਤੇ ਹਾਂਜੀ, ਆਪਾਂ ਵਾਸ਼ ਕਰਕੇ ਆਏ ਆ ਤੇ ਦੇਖੋ ਜੀ, ਇੱਕ ਨਾ ਜਿਵੇਂ ਆਪਾਂ ਕਹਿੰਦੇ ਗੋਲਡਨ ਗੋਲਡਨ ਚਿਹਰੇ ਦਾ ਕਲਰ ਹੋ ਗਿਆ ਤੇ ਉਦਾਂ ਹੋ ਰਿਹਾ, ਬ੍ਰਾਈਟ ਬ੍ਰਾਈਟ ਜੀ ਸਕਿਨ ਲੱਗ ਰਹੀ ਹੈ ਆਪਣੀ। ਤੇ ਇਦਾਂ ਕਰਕੇ ਤੁਸੀਂ ਜ਼ਰੂਰ ਬਣਾ ਕੇ ਲਗਾ ਲਿਓ। ਤੇ ਜਿਵੇਂ ਆਪਾਂ ਕਹਿ ਦਿੰਦੇ ਹਾਂ ਬਲੀਚ ਲਗਾਈ ਸੀਗੀ ਤੇ ਇੱਕਦਮ ਉਦੋਂ ਵੀ ਚਿਹਰਾ ਆਪਣਾ ਸਾਫ਼ ਹੋ ਜਾਂਦਾ ਤੇ ਆਪਾਂ ਨੂੰ ਐਂ ਲੱਗਦਾ ਕਿ ਆਪਣਾ ਚਿਹਰਾ ਸ਼ਾਈਨ ਕਰਨ ਲੱਗ ਗਿਆ ਤੇ ਸ਼ਾਈਨ ਜੀ ਆ ਜਾਂਦੀ ਹੈ। ਤੇ ਪਰ ਜੇ ਤੁਸੀਂ ਆਹ ਨੈਚੁਰਲ ਬਲੀਚ ਲਗਾਓਗੇ ਤੇ ਤੁਹਾਡਾ ਚਿਹਰਾ ਇਹਦੇ ਨਾਲ ਵੀ ਪੂਰਾ ਸ਼ਾਈਨ ਕਰੂਗਾ। ਤੇ ਤੁਸੀਂ ਜਿਹੜੀ ਬਾਜ਼ਾਰ ਵਾਲੀ ਪਲੀਜ਼ ਉਹ ਨਾ ਬਲੀਚ ਲਗਾਇਆ ਕਰੋ, ਉਹਦੇ ਨਾਲ ਨਾ ਬਹੁਤ ਜ਼ਿਆਦਾ ਸਕਿਨ ਅੰਦਰੋਂ ਬਰਨ ਹੋ ਜਾਂਦੀ ਹੈ। ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਵੀ ਅੰਦਰੋਂ ਸਕਿਨ ਆਪਣੀ ਜਲ ਜਾਂਦੀ, ਸੜ ਜਾਂਦੀ ਹੈ, ਉਵੇਂ ਹੋ ਜਾਂਦੀ ਹੈ। ਉਹ ਤਾਂ ਬਹੁਤ ਜ਼ਿਆਦਾ ਮਾੜੀ ਆ। ਤੇ ਇੱਕ ਉਹ ਜਿਹੜਾ ਪਾਊਡਰ ਜਿਹਾ ਉਹਦੇ ਵਿੱਚ ਪਾਉਣੇ ਆ, ਉਹਦੇ ਨਾਲ ਬਹੁਤ ਜ਼ਿਆਦਾ ਮਾੜਾ ਉਹ ਪਾਊਡਰ ਹੈਗਾ ਸਕਿਨ ਵਾਸਤੇ। ਤੇ ਆਪਣੇ ਫੇਸ ਦੀ ਸਕਿਨ ਜਿਹੜੀ ਹੁੰਦੀ ਆ ਬਹੁਤ ਜ਼ਿਆਦਾ ਸੌਫਟ ਹੁੰਦੀ ਆ, ਆਪਾਂ ਨੂੰ ਪਤਾ ਹੀ ਆ। ਤੇ ਉਹਦੇ ਤੇ ਅੱਖਾਂ ਤੇ ਵੀ ਆਪਾਂ ਨੂੰ ਅਸਰ ਪੈਂਦਾ ਹਨਾ ਜਦੋਂ ਆਪਾਂ ਉਹ ਲਗਾਉਂਦੇ, ਉਹ ਪਾਊਡਰ ਬਹੁਤ ਜ਼ਿਆਦਾ ਮਾੜਾ ਹੈ। ਤੇ ਪਲੀਜ਼ ਤੁਸੀਂ ਇਦਾਂ ਦੀਆਂ ਰੈਮੇਡੀਜ਼ ਬਣਾ ਕੇ ਲਗਾ ਲਿਆ ਕਰੋ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਪਲੀਜ਼ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ। ਬਹੁਤ ਬਹੁਤ ਧੰਨਵਾਦ ਜੀ।